ਪਰਾਲੀ ਸਾੜਨ ਤੇ ਕਿਸਾਨਾਂ ਤੇ ਧੜਾ ਧੜ ਪਰਚੇ ਹੋ ਰਹੇ ਨੇ। ਚਲੋ ਮੰਨਦੇ ਹਾਂ ਸਰਕਾਰ ਪਰਚੇ ਕਰੇ ਜੇ ਉਹ ਪ੍ਰਦੂਸ਼ਣ ਕਰਦੇ ਨੇ। ਪਰਚਾ ਕਿਉਂ ਹੁੰਦਾ ਕਿ ਪਰਾਲੀ ਖੇਤਾਂ ਦੇ ਵਿੱਚ ਸਾੜਦੇ ਨੇ, ਪਰ ਜਿਹੜੀਆਂ ਖੇਤਾਂ ਦੇ ਵਿੱਚੋਂ ਪਰਾਲੀ ਦੀਆਂ ਗੱਠਾਂ ਬੰਨ੍ਹ ਕੇ ਫੈਕਟਰੀਆਂ 'ਚ ਜਾ ਰਹੇ ਨੇ, ਫੈਕਟਰੀਆਂ 'ਚ ਜਾ ਰਹੀਆਂ ਨੇ, ਉਹ ਫੈਕਟਰੀਆਂ ਉਸ ਪਰਾਲੀ ਦਾ ਕੀ ਕਰਦੀਆਂ ਨੇ? ਇਹ ਇੱਕ ਸਵਾਲ ਹੈ। ਕਿਸਾਨ ਤਾਂ ਪਰਾਲੀ ਖੇਤਾਂ ਦੇ ਵਿੱਚ ਸਾੜ ਕੇ ਵਾਤਾਵਰਨ ਨੂੰ ਪ੍ਰਦੂਸ਼ਿਤ ਕਰ ਰਹੇ ਨੇ, ਮੰਨ ਲਿਆ ਸੀ, ਪਰ ਜਿਹੜੀਆਂ ਫੈਕਟਰੀਆਂ ਪਰਾਲੀ ਆਪਣੇ ਖਰਚੇ ਤੇ ਇਕੱਠੀ ਕਰਕੇ ਫੈਕਟਰੀਆਂ 'ਚ ਲਿਜਾ ਰਹੀਆਂ ਨੇ, ਉਹ ਵਾਤਾਵਰਨ ਨੂੰ ਕਿਵੇਂ ਸ਼ੁੱਧ ਕਰ ਰਹੀਆਂ ਨੇ ਉਹਦੇ ਨਾਲ? ਉਹ ਪਰਾਲੀ ਦਾ ਇਹ ਕੀ ਉਹ ਕੜਾਹ ਬਣਾਉਂਦੇ ਨੇ, ਅਚਾਰ ਬਣਾਉਂਦੇ ਨੇ? ਇਹ ਵੀ ਤਾਂ ਸਰਕਾਰਾਂ ਨੂੰ ਦੱਸਣਾ ਚਾਹੀਦਾ ਹੈ। ਨੰਬਰ ਦੋ, ਵੀਰੋ ਕਮੈਂਟ ਕਰਕੇ ਦੱਸਿਓ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਪਿੰਡਾਂ ਦੇ ਵਿੱਚ ਕਿੰਨੀ ਕੁ ਅੱਗ ਲੱਗੀ ਹੈ ਇਸ ਵਾਰ, ਕਿੰਨੇ ਕੁ ਖੇਤਾਂ 'ਚ ਤੁਸੀਂ ਅੱਗ ਲੱਗੀ ਹੋਈ ਦੇਖੀ ਹੈ? ਪਰ ਲੈ ਜੇ ਸ਼ਰਮ ਸਾਡੇ ਲੀਡਰਾਂ ਦੀ। ਉਹ ਦਿੱਲੀ ਵਾਲਾ ਸਿਰਸਾ, ਉਹ ਪੱਗ 'ਚ ਸਿਰ ਫਸਾਈ ਬੈਠਾ, ਉਹ ਕਹਿੰਦਾ ਪੰਜਾਬ ਦੇ ਵਿੱਚ ਮਜਬੂਰ ਕੀਤਾ ਜਾ ਰਿਹਾ ਕਿਸਾਨਾਂ ਨੂੰ ਪਰਾਲੀ ਸਾੜਨ ਦੇ ਲਈ। ਓਏ ਕੰਜਰੋ, ਆ ਕੇ ਦੇਖੋ ਤਾਂ ਸਹੀ ਪੰਜਾਬ 'ਚ ਅੱਗ ਕਿੱਥੇ ਲੱਗੀ ਹੈ ਪਰਾਲੀ ਨੂੰ ਇਸ ਵਾਰੀ, ਕਿੰਨੀਆਂ ਕੁ ਜਗ੍ਹਾਵਾਂ ਤੇ ਅੱਗ ਲੱਗੀ ਹੈ। ਓਏ ਤੁਸੀਂ ਆਪਣੇ ਭਾਂਡੇ ਖੁਦ ਨਹੀਂ ਢੱਕ ਸਕਦੇ, ਉਹ ਜਿਸ ਉੱਠਿਆ ਸੋ ਤੋਂ ਆਪ ਨਹੀਂ ਜਾਂਦਾ, ਤੁਸੀਂ ਗੋਡਿਆਂ ਨੂੰ ਦੁਰਫਟੇ ਮੂੰਹ ਕਹਿੰਦੇ ਹੋ। ਮਾੜੀ ਮੋਟੀ ਸ਼ਰਮ ਕਰ ਲਓ, ਮਾੜੀ ਮੋਟੀ ਸ਼ਰਮ ਕਰ ਲਓ। ਜਿਹਦੀ ਸਰਕਾਰ ਦਿੱਲੀ 'ਚ ਹੁੰਦੀ ਹੈ ਉਹੀ ਕਿਸਾਨਾਂ ਤੇ ਲੈ ਕੇ ਡੰਡਾ ਚੜ੍ਹ ਜਾਂਦਾ ਹੈ। ਤੇ ਇੱਕ ਮਿੱਤਰੋ, ਇੱਕ ਹੋਰ ਕੋਈ ਕੋਈ ਖੇਚਲ ਕਰਿਓ ਕਮੈਂਟ ਕਰਨ ਦੀ ਕਿ ਇਸ ਵਾਰੀ ਡੇਂਗੂ ਦੇ ਮਰੀਜ਼ ਕਿੰਨੇ ਕੁ ਨੇ ਤੁਹਾਡੇ ਨਾਲ ਨੇੜੇ ਤੇੜੇ। ਮੈਂ ਕੱਲ੍ਹ ਦਾ ਘੱਟੋ ਘੱਟ ਅੱਠ ਤੋਂ ਦਸ ਬੰਦਿਆਂ ਨੂੰ ਮਿਲ ਚੁੱਕਿਆ, ਜਿਨ੍ਹਾਂ ਚੋਂ ਦੋ ਦੀ ਡੈਥ ਹੋ ਚੁੱਕੀ ਹੈ ਡੇਂਗੂ ਦੇ ਕਾਰਨ। ਇਹ ਇੰਨੇ ਜ਼ਿਆਦਾ ਡੇਂਗੂ ਦੇ ਕੇਸ ਕਿਉਂ ਨੇ? ਕੋਈ ਸਾਇੰਟੀਫਿਕ ਰਿਸਰਚ ਇਸ ਤੇ ਵੀ ਕਰ ਲਓ। ਪਰਾਲੀ ਫੂਕਣ ਦੇ ਨਾਲ ਪੋਲਿਊਸ਼ਨ, ਪਹਿਲਾਂ ਤਾਂ ਚਲੋ ਮੰਨਦੇ ਸੀ, ਇਹ ਕਹਿੰਦੇ ਸੀ ਵੀ ਜਿਹੜੀ ਪਰਾਲੀ ਹੈ, ਪਰਾਲੀ ਕਾਰਨ ਪੋਲਿਊਸ਼ਨ ਹੁੰਦਾ, ਦਿੱਲੀ ਦੇ ਵਿੱਚ ਪੋਲਿਊਸ਼ਨ ਹੁੰਦਾ, ਹਰਿਆਣੇ 'ਚ ਪੋਲਿਊਸ਼ਨ ਹੁੰਦਾ, ਇਹ ਪੰਜਾਬ ਦੇ ਵਿੱਚ ਪੋਲਿਊਸ਼ਨ ਹੁੰਦਾ। ਜਿਹੜਾ ਇਸ ਵਾਰੀ ਪੋਲਿਊਸ਼ਨ ਇੰਨਾ ਵਧਿਆ ਪਿਆ, ਇਸ ਵਾਰੀ ਤਾਂ ਪਰਾਲੀ ਨੂੰ ਅੱਗ ਜੇ ਸੱਚਾਈ 'ਚ ਦੇਖਿਆ ਜਾਵੇ ਤਾਂ ਇੱਕ ਦੋ ਪਰਸੈਂਟ ਲੱਗੀ ਹੈ। ਉਹ ਪੋਲਿਊਸ਼ਨ ਹੁਣ ਕਿਉਂ ਨਹੀਂ ਘਟਿਆ? ਜਿੱਥੋਂ ਅਸੀਂ ਖਾਂਦੇ ਹਾਂ, ਜੇ ਜਿੱਥੋਂ ਸਾਡੀ ਥਾਲੀ 'ਚ ਆਉਂਦਾ ਉਹਦਾ ਜੇ ਤੁਸੀਂ ਸਤਿਕਾਰ ਨਹੀਂ ਕਰ ਸਕਦੇ, ਨਿਰਾਦਰ ਤਾਂ ਘੱਟੋ ਘੱਟ ਨਾ ਕਰੋ। ਕਿਸੇ ਦਾ ਗੁਣ ਨਹੀਂ ਜਾਣਨਾ ਨਾ ਜਾਣੋ, ਪਰ ਘੱਟੋ ਘੱਟ ਇਲਜ਼ਾਮ ਤਾਂ ਨਾ ਲਾਓ ਉਹਨਾਂ ਤੇ ਜਿਹੜੇ ਦਿਨ ਰਾਤ ਮਰ ਕੇ, ਚਾਹੇ ਆਪਦੀ ਕਮਾਈ ਲਈ ਵੀ, ਪਰ ਤੁਹਾਡੀ ਥਾਲੀ ਤੱਕ ਤਾਂ ਉਹਨਾਂ ਉਹਨਾਂ ਦਾ ਪੈਦਾ ਕੀਤਾ ਹੀ ਪਹੁੰਚਦਾ ਹੈ।
ਉਹਨਾਂ ਉਹਨਾਂ ਲਈ ਤੇ ਉਹਨਾਂ ਲਈ ਜੇ ਤੁਹਾਡੇ ਕੋਲ ਸਤਿਕਾਰ ਦੇ ਦੋ ਸ਼ਬਦ ਨਹੀਂ, ਅਸੀਂ ਆਸ ਵੀ ਨਹੀਂ ਰੱਖਦੇ ਸੋਤੋਂ ਸਤਿਕਾਰ ਦੀ, ਪਰ ਘੱਟੋ ਘੱਟ ਇਲਜ਼ਾਮ ਨਾ ਲਾਓ ਉਹਨਾਂ ਤੇ। ਧੰਨਵਾਦ।